ਸਤਿ ਸ਼੍ਰੀ ਅਕਾਲ, ਅੱਜ ਆਏ ਹਾਂ ਰੋਇਲ ਫੈਬਰਿਕ ਸ੍ਰੀ ਮੁਕਤਸਰ ਸਾਹਿਬ ਤੇ ਆਪਾਂ ਐਂਟਰੀ ਮਾਰਦੇ ਹਾਂ, ਤੁਹਾਨੂੰ ਕੱਪੜਾ ਦਿਖਾਉਣੇ ਆ। ਤੇ ਆਪਾਂ ਐਂਟਰੀ ਮਾਰ ਚੁੱਕੇ ਆ ਤੇ ਇੱਥੋਂ ਵੇਖ ਲਓ ਬਈ ਆਪਣਾ ਸ਼ੋਰੂਮ ਕਿੱਡਾ ਘੈਂਟ ਤੇ ਕਿੱਡਾ ਪਿਆਰਾ ਲੱਗਦਾ। ਸੌ ਫੁੱਟਾ ਸ਼ੋਰੂਮ ਆ, ਬਹੁਤ ਵੱਡਾ ਸ਼ੋਰੂਮ ਆ ਬਈ। ਤੇ ਤੁਹਾਨੂੰ ਹੁਣ ਕੁੜਤੇ ਪਜਾਮਾ ਦਾ ਸ਼ੌਂਕ ਕਰਾਉਣੇ ਆ ਬਈ। ਵੇਖੋ, ਆਲ ਕਲਰ ਪਏ ਆ। ਪਠਾਨੀ ਸੂਟ ਸਾਢੇ ਸੱਤ ਸੌ ਰੁਪਏ ਤੋਂ ਆਪਣਾ ਸ਼ੁਰੂ ਹੋ ਜਾਂਦੇ ਦੋਵੇਂ ਕੁੜਤੇ ਪਜਾਮੇ, ਵਾਈਟ, ਪੇਪਰ ਕਾਟਨ ਸਾਰੇ ਪਏ ਆ ਆਪਣੇ ਕੋਲੇ ਬਈ। ਤੇ ਇੱਦੋਂ ਆਪਾਂ ਤੁਹਾਨੂੰ ਦਿਖਾਉਣੇ ਆ ਚੈੱਕ ਵਾਲੀਆਂ ਸ਼ਰਟਾਂ, ਲਾਈਨਿੰਗ ਆ, ਲਾਈਨਿੰਗ ਸ਼ਰਟਾਂ ਆਈਆਂ ਬਈ, ਇਹ 'ਚ ਵੀ ਬਹੁਤ ਕਲਰ ਪਏ। ਉਹ ਇੱਥੋਂ ਕੱਪੜਾ ਲੈ ਕੇ ਇੱਥੇ ਸਟਿਚ ਕਰਵਾ ਸਕਦਾ। ਅੱਗੇ ਆ ਗਈਆਂ ਆਪਣੀਆਂ ਬਈ ਚੈੱਕ ਵਾਲੀਆਂ ਸ਼ਰਟਾਂ, ਚੈੱਕ ਵੱਡਾ ਚੈੱਕ, ਛੋਟੇ ਚੈੱਕ, ਬਰੀਕ ਚੈੱਕ, ਆਲ ਪਈਆਂ ਆਪਣੇ ਕੋਲੇ। ਬਹੁਤ ਹੀ ਸਾਰੇ ਕਲਰ ਪਏ ਆ ਇਹਨਾਂ 'ਚ, ਬਹੁਤ ਹੀ ਜ਼ਿਆਦਾ। ਤੇ ਇੱਦੋਂ ਵੇਖ ਲਓ ਬਈ, ਇਹ ਵੀ ਚੈੱਕ ਹੀ ਸ਼ਰਟਾਂ ਆਈਆਂ, ਬਹੁਤ ਹੀ ਪਿਆਰੇ ਪਿਆਰੇ ਕਲਰ ਆ। ਤੇ ਇੱਦੋਂ ਆਪਾਂ ਤੁਹਾਨੂੰ ਦਿਖਾਉਣੇ ਆ ਕਾਟਨ ਦੀਆਂ ਪੈਂਟਾਂ। ਦੇਖ ਸਕਦੇ ਹੋ ਵੀ ਕਿੰਨੇ ਰੰਗ ਆ। ਸਾਢੇ ਸੱਤ ਸੌ, ਅੱਠ ਸੌ ਰੁਪਏ ਦੀ ਪੂਰੀ ਪੈਂਟ ਪੈਂਦੀ ਆ ਬਈ। ਅੱਗੇ ਆ ਗਈਆਂ ਕੋਟਰੀ ਦੀਆਂ, ਜੀਨ ਦੀਆਂ ਆਈਆਂ ਬਈ। ਜੀਨ ਦੇ ਰੰਗ ਵੇਖ ਲਓ ਕਿੰਨੇ ਪਏ ਬਈ, ਬਹੁਤ ਹੀ ਵਧੀਆ। ਇੱਕ ਵਾਰੀ ਵਿਜ਼ਿਟ ਕਰਕੇ ਵੇਖੋ, ਜੇ ਨਾ ਤੁਹਾਨੂੰ ਕੱਪੜਾ ਪਸੰਦ ਆਇਆ, ਜਿਵੇਂ ਮਰਜ਼ੀ ਗੱਲ ਬਈ। ਤੇ ਇੱਦੋਂ ਗਾਂਹ ਆ ਗਿਆ ਆਪਣੇ ਕੋਟਰੀ ਦੀਆਂ ਪੈਂਟਾਂ, ਸ਼ਰਟਾਂ ਹੀ ਬਣਵਾ ਸਕਦੇ ਆ। ਅੱਗੇ ਆ ਗਿਆ ਫੋਰਮਲ ਦਾ ਕੱਪੜਾ ਬਈ, ਫੋਰਮਲ ਪੈਂਟ ਦਾ ਕੱਪੜਾ ਆ ਗਿਆ। ਇਹ ਵੀ ਸਾਢੇ ਸੱਤ ਸੌ, ਸੱਤ ਸੌ ਉੱਪਰ ਵੀ ਹੈਗੇ ਆ ਇਹਦੇ, ਬਹੁਤ ਹੀ ਜ਼ਿਆਦਾ ਕਲਰ ਆ। ਇੱਦੋਂ ਗਾਂਹ ਆ ਗਏ ਆਪਣੇ ਬਲੇਜ਼ਰ, ਦੇਖ ਸਕਦੇ ਹੋ ਨਿੱਕਾ ਚੈੱਕ, ਵੱਡਾ ਚੈੱਕ, ਪਲੇਨ, ਆਲ ਆਪਣੇ ਕੋਲ ਬਲੇਜ਼ਰ ਪਏ ਆ। ਤੇ ਆਲ ਪਿਆਰੇ ਪਿਆਰੇ ਕਲਰ ਜਿਹੜੇ ਅੱਜ ਕੱਲ੍ਹ ਦੇ ਟ੍ਰੈਂਡਿੰਗ ਚੱਲਦੇ ਆ, ਆਪਣੇ ਕੋਲ ਪਏ ਆ। ਜਿਹੋ ਜਿਹਾ ਮਰਜ਼ੀ ਆਪਾਂ ਸਟਿਚ ਕਰਵਾ ਸਕਦੇ ਹਾਂ ਕੋਟ ਪੈਂਟ। ਆਪਣਾ ਕਾਰੀਗਰ ਵੀ ਇੱਥੇ ਬਿਠਾਇਆ ਹੋਇਆ, ਅਗਲੇ ਸਾਹਮਣੇ ਤੁਹਾਨੂੰ ਕੋਟ ਪੈਂਟ ਵੀ ਦਿਖਾਉਣੇ ਆ। ਇੱਥੇ ਆਪਣੇ ਆਪਣਾ ਕਾਰੀਗਰ ਆ, ਵੇਖ ਸਕਦੇ ਹੋ। ਇੱਦੋਂ ਗਾਂਹ ਆ ਗਏ, ਇੱਦੋਂ ਗਾਂਹ ਆ ਗਏ ਬਈ, ਕੋਟ ਪੈਂਟ ਦਾ ਕੱਪੜਾ ਆ ਗਿਆ। ਦੇਖੋ ਬਈ ਕਿੰਨੇ ਕਿੰਨੇ ਰੰਗ ਪਏ ਆ ਇਹ 'ਚ, ਕਿਉਂਕਿ ਇਹਦੇ ਕੋਟ ਪੈਂਟ ਦਾ ਕੱਪੜਾ ਆਪਣੇ ਕੋਲ ਇੰਨਾ ਪਿਆ ਨਾ ਵੀ ਤੁਸੀਂ ਜਿਹੜਾ ਰੰਗ ਕਹੋਗੇ ਉਹੀ ਮਿਲ ਜੂਗਾ। ਦੇਖ ਲਓ ਵੀ ਉਹ ਉੱਥੇ ਤਾਈਂ ਸਾਰਾ ਕੋਟ ਪੈਂਟ ਦਾ ਕੱਪੜਾ ਹੀ ਆ। ਤੁਹਾਨੂੰ ਸਾਰੇ ਕਲਰ ਦਿਖਾਈ ਜਾਂਦੇ ਆ ਵੀਡੀਓ 'ਚ, ਵੇਖੀ ਜਾਇਓ। ਆਲ ਕਲਰ ਪਏ ਆ ਆਪਣੇ ਕੋਲੇ, ਬਹੁਤ ਹੀ ਪਿਆਰੇ ਪਿਆਰੇ ਜਿਹੜੇ ਟ੍ਰੈਂਡਿੰਗ 'ਚ ਚੱਲਦੇ ਆ। ਬਾਕੀ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਕਰਦੇ ਕਰੋ। ਅਚਕਨ ਦੇ ਕੱਪੜੇ ਆ ਗਏ, ਸ਼ੇਰਵਾਨੀਆਂ, ਵਾਸਕਟਾਂ, ਅਚਕਨ ਦਾ ਕੱਪੜਾ ਆ ਗਿਆ ਬਈ। ਜੇ ਵੀਡੀਓ ਵਧੀਆ ਲੱਗੀ ਜਾਂਦੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਇੱਦੋਂ ਗਾਂਹ ਤੁਹਾਨੂੰ ਸਾਰੇ ਵਾਸਕਟਾਂ ਦੇ ਕੱਪੜੇ ਬਹੁਤ ਹੀ ਪਿਆਰੇ ਪਿਆਰੇ ਤੇ ਦੇਖ ਸਕਦੇ ਹੋ ਤੁਸੀਂ। ਬਾਕੀ ਬਾਕੀ ਆਪਾਂ ਹੋਰ ਵੀ ਵਧੀਆ ਫੁੱਲ ਵੀਡੀਓ ਵਾਹਵਾ ਟਾਈਮ ਦੀ ਪਾਵਾਂਗੇ। ਮਿਲਦੇ ਹਾਂ ਅਗਲੀ ਵੀਡੀਓ, ਸਤਿ ਸ੍ਰੀ ਅਕਾਲ। ਲਾਈਕ, ਸ਼ੇਅਰ ਜ਼ਰੂਰ ਕਰ ਦਿਓ।